ਪੰਜਾਬ ਮਾਈ ਹੋਮ ਚੈਨਲ ਦੇ ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਅਸੀਂ ਤੁਹਾਨੂੰ ਲੈ ਕੇ ਚੱਲੇ ਹਾਂ ਸੁਨਾਮ ਸੰਤ ਕਲੋਨੀ ਬਿਗੜਵਾਲਾ ਰੋਡ, ਸ਼ਹੀਦੀ ਦਿਹਾੜੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਲੇਡੀਜ਼ ਗਰੁੱਪ ਵੱਲੋਂ ਸਪੈਸ਼ਲ ਲੰਗਰ ਲਗਾਇਆ ਗਿਆ ਹੈਗਾ ਜੀ। ਚਾਹ, ਬ੍ਰੈਡ ਤੇ ਪਕੌੜਿਆਂ ਦਾ ਲੰਗਰ ਲਗਾਇਆ ਗਿਆ ਹੈਗਾ, ਜਿਹਦੇ ਵਿੱਚ ਸੰਤ ਕਲੋਨੀ ਦੀਆਂ ਲੇਡੀਜ਼ ਮਹਿਲਾਵਾਂ ਨੇ ਇਕੱਤਰ ਹੋ ਕੇ ਤੇ ਲੰਗਰ ਦਾ ਆਯੋਜਿਤ ਕੀਤਾ ਗਿਆ, ਜਿਹਦੇ ਵਿੱਚ ਪਹਿਲਾਂ ਅਰਦਾਸ ਕੀਤੀ, ਭੋਗ ਪਾਏ, ਦੇਗ ਵੰਡਣ ਤੋਂ ਉਪਰੰਤ ਲੰਗਰ ਦੀ ਸ਼ੁਰੂਆਤ ਕੀਤੀ ਗਈ। ਇੱਕ ਵੱਖਰੀ ਜਿਹੀ ਨਿਵੇਕਲੀ ਜਿਹੀ ਪਹਿਲ ਕਦਮੀ ਕੀਤੀ ਹੈਗੀ ਲੇਡੀਜ਼ ਵੱਲੋਂ ਕਹਿ ਸਕਦੇ ਆਂਗੇ, ਤੇ ਜਿਨ੍ਹਾਂ ਨੇ ਪਹਿਲੀ ਵਾਰ ਕਲੋਨੀ ਦੇ ਵਿੱਚ ਇੱਕ ਲੰਗਰ ਨੂੰ ਆਯੋਜਿਤ ਕੀਤਾ ਗਾ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਮੱਦੇਨਜ਼ਰ ਜੀ। ਹਾਂਜੀ, ਤੁਸੀਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਦਿਹਾੜੇ ਨੂੰ ਮਨਾਉਣ ਦਾ ਲੇਡੀਜ਼ ਵੱਲੋਂ ਪਹਿਲੀ ਵਾਰ ਇਸ ਕਲੋਨੀ 'ਚ ਸ਼ੁਰੂਆਤ ਕੀਤੀ ਹੈ, ਕੀ ਕਹਿਣਾ ਚਾਹੋਗੇ ਇਹਦੇ ਬਾਰੇ ਜੀ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅਸੀਂ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਛੋਟਾ ਜਿਹਾ ਇੱਕ ਉਪਰਾਲਾ ਕੀਤਾ ਅੱਜ। ਸਾਹਿਬਜ਼ਾਦਿਆਂ ਲਈ ਅਸੀਂ ਵੈਸੇ ਹੋਰ ਤਾਂ ਕੁਛ ਕਰ ਨਹੀਂ ਸਕਦੇ, ਇੱਕ ਛੋਟਾ ਜਿਹਾ ਅਸੀਂ ਸਾਰੀ ਕਲੋਨੀ ਨੇ ਸਾਰਿਆਂ ਦੀ ਸੰਯੋਗ ਦੇ ਕਰਕੇ ਅੱਜ ਅਸੀਂ ਵਾਹਿਗੁਰੂ ਦੀ ਕਿਰਪਾ ਨਾਲ ਜੀ ਇਹ ਲੰਗਰ ਲਾਇਆ।
ਚਾਹ ਚੱਕੋ ਬਈ ਬੱਚਿਓ।
ਕਿੱਦਾਂ ਤੁਹਾਡੇ ਮਨ ਦੇ ਵਿੱਚ ਖਿਆਲ ਆਇਆ ਜੀ ਕਿ ਸਾਨੂੰ ਵੀ ਇਹ 'ਚ ਉਪਰਾਲਾ ਕਰਨਾ ਚਾਹੀਦਾ ਹੈਗਾ, ਜਿੱਦਾਂ ਨੌਜਵਾਨ ਇਕੱਠੇ ਹੋ ਕੇ ਸਰਹੰਦ ਜਾ ਰਹੇ ਨੇ ਜਾਂ ਸੜਕਾਂ ਦੇ ਉੱਤੇ ਲੰਗਰ ਲਾ ਰਹੇ ਨੇ, ਤੁਸੀਂ ਲੇਡੀਜ਼ ਵੱਲੋਂ ਇੱਕ ਉਪਰਾਲਾ ਕੀਤਾ ਗਾ, ਕੀ ਕਹਿਣਾ ਚਾਹੋਗੇ ਤੁਸੀਂ ਜੀ ਇਹਦੇ ਬਾਰੇ?
ਅਸੀਂ ਇਸ ਕਲੋਨੀ 'ਚ ਜੀ 5 ਸਾਲ ਤੋਂ ਰਹਿ ਰਹੇ ਹਾਂ। ਸਾਡੀ ਕਲੋਨੀ 'ਚ ਪਹਿਲੀ ਵਾਰ ਉਪਰਾਲਾ ਹੋਇਆ ਜੀ। ਅਸੀਂ ਚਾਹੁੰਦੇ ਹਾਂ ਵੀ ਸਾਡੀ ਕਲੋਨੀ ਵੀ ਅੱਗੇ ਵਧੇ, ਸਾਰਾ ਕੁਛ ਇੱਥੇ ਵੀ ਸਾਡੇ ਬੱਚਿਆਂ ਨੂੰ ਕੁਛ ਸਿੱਖਣ ਨੂੰ ਮਿਲੇ। ਅਸੀਂ ਅੱਜ ਰਲ ਮਿਲ ਕੇ ਜੋ ਸ਼ਹੀਦੀ ਦਿਹਾੜਾ ਮਨਾਇਆ ਹੈ, ਇਸ ਨੂੰ ਅਸੀਂ ਕਹਿੰਦੇ ਹਾਂ ਵੀ ਸਾਡੇ ਬੱਚਿਆਂ ਨੂੰ ਵੀ ਕੁਛ ਸਿੱਖਿਆ ਮਿਲੇ, ਦੇਖਣ ਅੱਜ ਬੱਚੇ, ਜਿਵੇਂ ਸਾਡੇ ਬੱਚੇ ਸਿਰ ਨਹੀਂ ਢੱਕਣਾ ਚਾਹੁੰਦੇ, ਸਿਰ ਢੱਕ ਕੇ ਰੱਖਣ, ਅਸੀਂ ਉਹਨਾਂ ਨੂੰ ਕੁਛ ਮਰਿਆਦਾ ਸਿਖਾ ਸਕੀਏ। ਸਾਡੀ ਕਲੋਨੀ ਵਿੱਚ ਗੁਰਦੁਆਰਾ ਸਾਹਿਬ ਵੀ ਨਹੀਂ ਹੈਗਾ। ਅਸੀਂ ਚਾਹੁੰਦੇ ਹਾਂ ਵੀ ਸਾਡੇ ਅੱਗੇ ਵਧੇ, ਗੁਰਦੁਆਰਾ ਸਾਹਿਬ ਵੀ ਨੇੜੇ, ਸਾਨੂੰ ਹਰ ਰੋਜ਼ ਦਰਸ਼ਨ ਕਰਨ ਨੂੰ ਮਿਲਣ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਹਾਂਜੀ, ਸੰਤ ਕਲੋਨੀ ਦੇ ਵਿੱਚ ਪਹਿਲੀ ਵਾਰ ਲੰਗਰ ਲਗਾਇਆ ਗਿਆ ਗਾ। ਸਾਰੇ ਹੀ ਸੰਤ ਕਲੋਨੀ ਦੇ ਮੈਂਬਰਾਂ ਦਾ, ਸਾਡੇ ਸਾਰਿਆਂ ਦੇ ਵੱਲੋਂ ਇੱਕ ਦੂਜੇ ਸਾਰਿਆਂ ਦਾ ਧੰਨਵਾਦ ਕੀਤਾ ਜਾਂਦਾ ਹੈ। ਅਤੇ ਇਸ ਦੇ ਵਿੱਚ ਸਭ ਤੋਂ ਜ਼ਿਆਦਾ ਬੱਚਿਆਂ ਦਾ ਯੋਗਦਾਨ ਪਾਇਆ ਗਿਆ। ਬੱਚਿਆਂ ਨੇ ਬੜੀ ਹੀ ਸ਼ਰਧਾ ਅਤੇ ਉਤਸ਼ਾਹ ਪੂਰਵਕ ਸੇਵਾ ਕੀਤੀ ਆ। ਪਰਮਾਤਮਾ ਇਹਨਾਂ ਨੂੰ ਅੱਗੇ ਸਿੱਖੀ ਦਾਨ ਦਾ ਦਾਨ ਬਖਸ਼ੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕਲੋਨੀ ਵਾਸੀਆਂ ਦੇ ਵੱਲੋਂ ਲੰਗਰ ਲਗਾਇਆ ਗਿਆ ਹੈ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਮੱਦੇਨਜ਼ਰ। ਤੁਸੀਂ ਵੀ ਵੱਧ ਚੜ੍ਹ ਕੇ ਇਸ ਲੇਡੀਜ਼ ਗਰੁੱਪ ਦਾ ਸਾਥ ਦਿੱਤਾ ਹੈਗਾ ਜੀ, ਕੀ ਕਹਿਣਾ ਚਾਹੋਗੇ ਇਹਦੇ ਬਾਰੇ ਸੋਹਣ ਲਾਲ ਜੀ?
ਸਭ ਤੋਂ ਪਹਿਲਾਂ ਤਾਂ ਮੈਂ ਇਹੀ ਕਹਿਣਾ ਚਾਹੁੰਦਾ ਵੀ ਜਿਹੜਾ ਸਾਡੇ ਅੱਜ ਸੰਤ ਕਲੋਨੀ ਵਾਲਿਆਂ ਨੇ ਲੰਗਰ ਲਾਇਆ ਹੈ, ਇਹ ਸਭ ਤੋਂ ਵੱਡੀ ਗੱਲ ਹੈ ਵੀ ਇਕੱਠੇ ਹੋ ਕੇ ਸਾਰਿਆਂ ਨੇ ਲੰਗਰ ਲਾਇਆ ਤੇ ਸਾਰਾ ਮਹੱਲਾ ਹੀ ਸਾਡਾ ਅੱਜ ਇਕੱਠਾ ਹੋਇਆ, ਜਿਹਨੇ ਇਸ ਸ਼ਹੀਦੀ ਜੋੜ ਮੇਲੇ ਉੱਤੇ ਲੰਗਰ 'ਚ ਸਭ ਨੇ ਵੱਧ ਤੋਂ ਵੱਧ ਸੇਵਾ ਕੀਤੀ। ਮੈਂ ਸਾਰੇ ਨਗਰ ਵਾਸੀਆਂ ਦਾ, ਮਹੱਲੇ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਬੜਾ ਵੱਧ ਚੜ੍ਹ ਕੇ, ਬੱਚਿਆਂ ਨੇ ਵੀ ਹਿੱਸਾ ਬੜਾ ਲਿਆ, ਸਾਡੀ ਲੇਡੀਜ਼ ਨੇ ਬੜਾ ਯੋਗਦਾਨ ਪਾਇਆ ਤੇ ਮੈਨੂੰ ਬਹੁਤ ਅੱਛਾ ਲੱਗਿਆ। ਮੈਂ ਚਾਹੁੰਦਾ ਵੀ ਇਸ ਤਰ੍ਹਾਂ ਹੀ ਕੋਈ ਵੀ ਫੰਕਸ਼ਨ ਹੋਵੇ, ਸਾਰਾ ਮਹੱਲਾ ਰਲ ਕੇ ਹੀ ਇਹ ਕੰਮ ਅਸੀਂ ਕਰੀਏ।